ਲਾਈਟਾਂ ਲਾ ਕੇ ਦਿੱਤੀਆਂ, ਘੋੜਾ ਬੰਪਰ ਲਾ ਕੇ ਦਿੱਤਾ, ਟਾਇਰ ਚਾਰੇ ਨਵੇਂ ਆ ਤੇ ਬਾਕੀ ਇੰਜਣ ਵਾਲਾ ਜਿਹੜਾ ਆਇਲ ਆ ਉਹ ਵੀ ਚੇਂਜ ਕਰਕੇ ਦਿੱਤਾ।
ਹਾਂ।
ਬਾਹਰੋਂ ਛੱਡ ਕੇ ਸਾਰਾ ਕੁਝ ਆ ਚੁੱਕੇ ਨੇ ਇਧਰਲੇ ਪਾਸੇ। ਹੁਣ ਇਹਨਾਂ ਨੇ ਪੰਜਾਬ ਦੇ ਵਿੱਚ ਖੇਤੀ ਕਰਨੀ ਆ, ਨਵੀਂ ਪੀੜ੍ਹੀ ਨੂੰ ਨਵੀਂ ਸੇਧ ਦੇਣੀ ਆ। ਜਿਹੜੇ ਜਹਾਜ਼ਾਂ ਕੰਨੀ ਭੱਜੇ ਜਾਂਦੇ ਆ ਯਾਰ, ਇਧਰਲੇ ਪਾਸੇ ਦੇਖਿਓ। ਤੇ ਹੁਣ ਇੱਕ ਚੀਜ਼ ਹੋਰ ਕਲੀਅਰ ਕਰ ਦਿਓ, ਬਹੁਤ ਵੀਰ ਕਮੈਂਟ ਕਰਨਗੇ ਵੀ ਕੰਮਕਾਰ ਨਹੀਂ ਸੈੱਟ ਹੋਣਾ ਇਹਨਾਂ ਦਾ। ਮਹੀਨੇ ਦੀ ਕਮਾਈ ਵਧੀਆ ਹੁੰਦੀ ਸੀ ਉਧਰ?
ਨਹੀਂ, ਕੰਮ ਕਾ ਹਾਂ, ਚਾਰ ਪੰਜ ਲੱਖ ਰੁਪਏ ਆਰਾਮ ਨਾਲ ਬਣ ਜਾਂਦਾ।
ਚਾਰ ਤੋਂ ਪੰਜ ਲੱਖ ਰੁਪਇਆ ਮਹੀਨੇ ਦੀ ਕਮਾਈ ਹੁੰਦੀ, ਜਿਹੜੀ ਛੱਡ ਕੇ ਪੰਜਾਬ ਦੀ ਧਰਤੀ ਖਿੱਚ ਕੇ ਲਿਆਈ ਆ ਦੁਬਾਰੇ। ਕਿੰਨਾ ਟਾਈਮ ਪਹਿਲਾਂ ਇਹਨਾਂ ਨਾਲ ਸੌਦਾ ਹੋਇਆ ਸੀ ਤੁਹਾਡਾ?
ਡੇਢ ਮਹੀਨਾ।
ਡੇਢ ਮਹੀਨਾ ਪਹਿਲਾਂ ਪੇਮੈਂਟ ਪਾਤੀ ਸੀ, ਸਾਈ ਆ ਗਈ ਸੀ।
ਬਾਹਰੋਂ
ਕਿੰਨੀ ਸਾਈ ਪਾਈ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਹਾਂ ਤਲਵੰਡੀ ਸਾਬੋ। ਇਸ ਵਕਤ ਬਾਈ ਸਰਮੇ ਦੇ ਨੌਰੇ ਦੇ ਵਿੱਚ ਆਏ ਸੀਗੇ ਤੇ ਬਾਈਆਂ ਨੇ ਟਰੈਕਟਰ ਲਿਆ। ਇੱਧਰ ਨਾਲ ਨੇ ਆਪਣੇ ਹਰਦੇਵ ਸਿੰਘ ਜੀ, ਪਿੰਡ ਹੈਗਾ ਮੀਣੀਆਂ, ਜ਼ਿਲ੍ਹਾ ਲੱਗਦਾ ਮੋਗਾ। ਤੇ ਸਭ ਤੋਂ ਮੇਨ ਚੀਜ਼ ਤਾਂ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਟਰੈਕਟਰ ਦੀਆਂ, ਤੇ ਸ਼ਰਮਾ ਜੀ ਸੋਨੂੰ ਵੀ ਪਹਿਲਾਂ ਵਧਾਈਆਂ।
ਸਾਰਿਆਂ ਨੂੰ ਹੈਪੀ ਦੀਵਾਲੀ ਸਾਰਿਆਂ ਨੂੰ।
ਬਹੁਤ ਨੂੰ ਵੀ ਜੀ।
ਠੀਕ ਹੈ,
ਤੇ ਅੱਜ ਆਪਾਂ ਇੱਕ ਵਧਾਈਆਂ ਨਹੀਂ ਲੈਣੀਆਂ, ਆਪਾਂ ਅੱਜ ਚਾਰ ਵਧਾਈਆਂ ਲੈਣੀਆਂ ਇਕੱਠੀਆਂ।
ਠੀਕ ਹੈ, ਠੀਕ ਹੈ,
ਮਾਰੀ ਕੈਮਰਾ ਇੱਕ ਤਾਂ ਹੋ ਬੈਠੇ ਜੀ, ਟਰੈਕਟਰ ਸੋਲਡ ਕੀਤਾ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ,
ਇਸ ਤੋਂ ਬਾਅਦ ਉਹਦੀ ਵੀਡੀਓ ਪਾਉਣੀ ਆ, ਇਹਦੀ ਪਾਉਣੀ ਆ, ਪਾਈ ਜਾਂਦੇ ਆ।
ਠੀਕ ਹੈ,
ਉਸ ਤੋਂ ਬਾਅਦ ਦੋ ਟਰੈਕਟਰਾਂ ਦੀ ਹੋਰ ਪਾਉਣੀ ਆ, ਉਹ ਵੀ ਵੇਟਿੰਗ ਤੇ ਆਉਣ ਡੇ ਆ ਬੰਦੇ।
ਠੀਕ ਹੈ, ਠੀਕ ਹੈ। ਹੁਣ ਮੇਰੀ ਗੱਲ ਸੁਣ, ਤੈਨੂੰ ਤਾਂ ਨਹੀਂ ਜਾਣਦਾ ਤਲਵੰਡੀ 'ਚ ਕੋਈ, ਤੂੰ ਉਹ ਪਾਸੇ, ਮੈਂ ਬਾਈਆਂ ਨਾਲ ਗੱਲ ਕਰਨੀ ਆ ਇਧਰਲੇ ਪਾਸੇ।
ਕੋਈ ਨਹੀਂ ਆਂਦਾ, ਵਰਲਡ ਜਾਂਦਾ ਪਰ ਤਲਵੰਡੀ ਚ ਨਹੀਂ ਜਾਂਦਾ ਕੋਈ।
ਹਰਦੇਵ ਸਿੰਘ ਜੀ ਆਪਣੇ ਨਾਲ ਆ। ਹੁਣ ਸ਼ੁਰੂ ਦੇ ਵਿੱਚ ਪਹਿਲਾਂ ਤਾਂ ਐਂ ਦੱਸੋ ਜੀ, ਜਿਵੇਂ ਹੌਲੈਂਡ ਟਰੈਕਟਰ ਦਿੱਤਾ ਤੁਹਾਨੂੰ ਸੱਤੀ ਦੀ ਇਹਨਾਂ ਨੇ, ਕਿੰਨਾ ਟਾਈਮ ਪਹਿਲਾਂ ਇਹਨਾਂ ਨਾਲ ਸੌਦਾ ਹੋਇਆ ਸੀ ਤੁਹਾਡਾ?
ਹਾਂਜੀ। ਡੇਢ ਮਹੀਨਾ।
ਡੇਢ ਮਹੀਨਾ ਪਹਿਲਾਂ ਪੇਮੈਂਟ ਪਾਤੀ ਸੀ, ਸਾਈ ਆ ਗਈ ਸੀ।
ਬਾਹਰੋਂ ਪੰਜਾਹ ਹਜ਼ਾਰ ਲੈ ਦੱਸੋ।
ਕਿੰਨੀ ਸਾਈ ਪਾਈ ਸੀ? ਇੱਧਰ ਪੁੱਛਣਾ ਯਾਰ।
ਪੰਜਾਹ ਹਜ਼ਾਰ ਰੁਪਏ।
ਪੰਜਾਹ ਹਜ਼ਾਰ ਰੁਪਿਆ ਸਾਈ ਪਾਤੀ ਸੀ।
ਹਾਂ ਹਾਂ ਹਾਂਜੀ।
ਠੀਕ ਹੈ। ਤੇ ਹੁਣ ਆ ਕੇ ਜਿਹੜੀ ਗੱਲਬਾਤ ਇਹਨਾਂ ਨੇ ਤੁਹਾਨੂੰ ਉੱਥੇ ਕਹਿਤੀ, ਉਹ ਤਾਂ ਤੁਸੀਂ ਮਤਲਬ ਬਾਹਰ ਸੀ ਨਾ, ਬਾਹਰੋਂ ਛੱਡ ਕੇ ਸਾਰਾ ਕੁਝ ਆ ਚੁੱਕੇ ਨੇ ਇਧਰਲੇ ਪਾਸੇ।
ਹਾਂਜੀ।
ਹੁਣ ਇਹਨਾਂ ਨੇ ਪੰਜਾਬ ਦੇ ਵਿੱਚ ਖੇਤੀ ਕਰਨੀ ਆ, ਨਵੀਂ ਪੀੜ੍ਹੀ ਨੂੰ ਨਵੀਂ ਸੇਧ ਦੇਣੀ ਆ। ਜਿਹੜੇ ਜਹਾਜ਼ਾਂ ਕੰਨੀ ਭੱਜੇ ਜਾਂਦੇ ਆ ਯਾਰ, ਇਧਰਲੇ ਪਾਸੇ ਦੇਖਿਓ। ਤੇ ਹੁਣ ਇੱਕ ਚੀਜ਼ ਹੋਰ ਕਲੀਅਰ ਕਰ ਦਿਓ, ਬਹੁਤ ਵੀਰ ਕਮੈਂਟ ਕਰਨਗੇ ਵੀ ਕੰਮਕਾਰ ਨਹੀਂ ਸੈੱਟ ਹੋਣਾ ਇਹਨਾਂ ਦਾ। ਮਹੀਨੇ ਦੀ ਕਮਾਈ ਵਧੀਆ ਹੁੰਦੀ ਸੀ ਉਧਰ?
ਨਹੀਂ, ਕੰਮ ਕਾ ਹਾਂ, ਚਾਰ ਪੰਜ ਲੱਖ ਰੁਪਏ ਆਰਾਮ ਨਾਲ ਬਣ ਜਾਂਦਾ।
ਚਾਰ ਤੋਂ ਪੰਜ ਲੱਖ ਰੁਪਇਆ ਮਹੀਨੇ ਦੀ ਕਮਾਈ ਹੁੰਦੀ, ਜਿਹੜੀ ਛੱਡ ਕੇ ਪੰਜਾਬ ਦੀ ਧਰਤੀ ਖਿੱਚ ਕੇ ਲਿਆਈ ਆ ਦੁਬਾਰੇ।
ਹਾਂ।
ਤੇ ਨਾਲ ਹੁਣ ਮੋਢਾ ਲਾ ਲਿਆ ਬਈ ਸ਼ਰਮੇ ਨੇ, ਟਰੈਕਟਰ ਦੇਤਾ, ਜਿਵੇਂ ਕਹਦੀਏ ਕੰਮ 'ਚ ਯੋਗਦਾਨ ਇਧਰੋਂ ਪਤਾ ਹਨਾ।
ਹਾਂਜੀ ਹਾਂਜੀ।
ਤੇ ਹੁਣ ਮੈਨੂੰ ਦੱਸੋ ਟਰੈਕਟਰ ਕਿਵੇਂ ਲੱਗਿਆ ਤੇ ਗੱਲਬਾਤ ਕਿਵੇਂ ਲੱਗੀ ਜਦੋਂ ਤੁਸੀਂ ਆਏ ਹੋ ਇਹਦੇ ਕੋਲ ਚੱਲ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ ਸੋਹਣਾ। ਬਹੁਤ ਬਹੁਤ ਵਧੀਆ, ਬਹੁਤ ਵਧੀਆ ਇਨਸਾਨ ਆ, ਚੰਗੇ ਆ, ਸਾਡੀ ਸੇਵਾ ਕੀਤੀ, ਰੋਟੀ ਪਾਣੀ ਖਵਾਇਆ, ਵਧੀਆ।
ਠੀਕ ਹੈ, ਉਹ ਤਾਂ ਨਹੀਂ ਹੈਗਾ ਜਿਵੇਂ ਬੰਦੇ ਨੇ ਵੀ ਫੋਨ ਤੇ ਕੁਛ ਕਹਿਤਾ ਤੇ ਇੱਥੇ ਆ ਕੇ ਕੁਛ ਨਿਕਲਿਆ।
ਹਾਂ। ਨਹੀਂ ਜੀ ਨਹੀਂ, ਬਿਲਕੁਲ ਠੀਕ ਆ, ਬਹੁਤ ਵਧੀਆ।
ਠੀਕ ਹੈ, ਤੇ ਜੈਨੂਇਨ ਟਰੈਕਟਰ ਦਿੱਤਾ।
ਹਾਂਜੀ।
ਤੇ ਮਾਡਲ ਇਹਨਾਂ ਨੇ ਚੌਦਾਂ ਪੰਦਰਾਂ ਜੀ, ਇਹ ਚੌਦਾਂ ਮਾਡਲ ਸੱਤੀ ਤੀਹ ਲੈ ਲਿਆ।
ਚੌਦਾਂ।
ਹੁਣ ਆ ਜਾ ਤੂੰ।
ਰੇਟ ਤੇ ਤਾਂ ਪੁੱਛੋ, ਇਹ ਰੇਟ ਤੇ ਮਿਲ ਜੂ ਕਿਤੋਂ?
ਠੀਕ ਹੈ, ਰੇਟ
ਨਹੀਂ, ਬਹੁਤ ਵਧੀਆ ਰੇਟ ਹੈ ਜੀ, ਵਾਜਬ ਰੇਟ 'ਚ ਮਿਲਿਆ।
ਠੀਕ ਹੈ, ਠੀਕ ਹੈ,
ਕਿਤੋਂ ਮਿਲ ਜੂ ਐ ਪੁੱਛ ਲੋ। ਤੇ ਪਹਿਲਾਂ ਗੁੱਸਾ ਨਾ ਕਰੀ, ਪਹਿਲਾਂ ਇੱਕ ਵਾਰੀ ਇਹ ਧੋਖਾ ਖਾ ਕੇ ਦੁਬਾਰੇ ਆਇਆ ਬਾਈ।
ਹਾਂਜੀ, ਠੀਕ ਹੈ,
ਪਹਿਲਾਂ ਬਾਹਰੋਂ ਇੱਕ ਟਰੈਕਟਰ ਲੈਤਾ ਸੀ ਬਾਈ ਨੇ, ਠੀਕ ਆ।
ਹਾਂਜੀ,
ਬਾਈ ਕਹਿੰਦਾ ਰੁਪਈਆ ਬਾਈ, ਉਹ ਸਾਲਾ ਪੱਚੀ ਪੈਸੇ ਨਿਕਲਿਆ ਸੀ ਬਾਅਦ ਚ, ਪੁੱਛ ਲਾ ਬਾਈ ਨੂੰ।
ਠੀਕ ਹੈ। ਉਹੀ ਚੀਜ਼ ਮੈਂ ਪਹਿਲਾਂ ਪੁੱਛਿਆ ਵੀ ਗੱਲਬਾਤ।
ਅਸੀਂ ਰੁਪਈਆ ਗਿਆ ਸੀ, ਸਵਾ ਰੁਪਈਆ ਟਰੈਕਟਰ, ਪੁੱਛ ਲਾ ਬਾਈ ਨੂੰ।
ਠੀਕ ਹੈ, ਤੇ ਉਹ ਚੀਜ਼ ਨਿਬੜੀ ਆ।
ਹਾਂ
ਟਰੈਕਟਰ ਦੇ ਮਾਰਦੇ ਹੁਣ ਕੈਮਰਾ। ਚੌਦਾਂ ਮਾਡਲ ਸ਼ਰਮਾ ਜੀ, ਹੁਣ ਇਹਦੀ ਜਾਣਕਾਰੀ ਤੁਸੀਂ ਦਿਓ, ਕਿਉਂਕਿ ਉਹਨਾਂ ਨੇ ਹਲੇ ਜਾ ਕੇ ਵਰਤਣਾ ਹੈਗਾ, ਪਹਿਲਾਂ ਤੁਸੀਂ ਦੱਸੋ ਇਹਦੇ ਬਾਰੇ।
ਲਿਆ ਪੁੱਤ ਓਏ, ਮੇਰੀ ਗੱਲ ਸੁਣ ਲਓ ਇੱਕ, ਮੈਂ ਸਟਾਰਟਿੰਗ ਦੇ ਵਿੱਚ ਹੀ ਕਹਿ ਦਿੰਦਾ, ਬਾਈ ਹਰਦੇਵ ਮੂੰਹ ਤੇ ਸੁਣੀ ਜਾਂਦਾ ਤੇ ਸਾਰਾ ਵਰਲਡ ਦੇਖੀ ਜਾਂਦਾ, ਠੀਕ ਹੈ ਗੱਲ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ,
ਦੋ ਮਹੀਨਿਆਂ ਦਾ ਮੈਂ ਵਕਤ ਦਿੰਦਾ ਬਾਈ ਨੂੰ, ਟਰੈਕਟਰ 'ਚ ਕਮੀ ਹੋਵੇ, ਗੇਅਰ 'ਚ, ਇੰਜਨ 'ਚ, ਮੂਹਰਲਾ ਹਿੱਸਾ, ਪਿਛਲਾ ਹਿੱਸਾ, ਟੋਏ ਟਾਇਰ ਟੱਪਾ ਆਪਾਂ ਨਵੇਂ ਪਾਤੇ ਸੀ ਹਨਾ।
ਹੂੰ। ਠੀਕ ਹੈ। ਠੀਕ ਹੈ।
ਤੇ ਦੋ ਮਹੀਨੇ ਦੇ ਅੰਦਰ ਅੰਦਰ ਬਾਈ, ਹੁਣ ਦੋ ਮਹੀਨੇ ਦਾ ਪਤਾ ਹੀ ਲੱਗ ਜੂਗਾ ਸੱਠ ਦਿਨਾਂ 'ਚ ਕਿਵੇਂ ਆ ਇਹ, ਤੇ ਚੇਂਜ ਕਰਕੇ ਲੈ ਜੇ ਬਾਈ ਟਰੈਕਟਰ ਇੱਕ ਨਵਾਂ।
ਹੂੰ। ਪਤਾ ਲੱਗ ਜੂ ਤਾਂ ਦਸ ਦਿਨਾਂ 'ਚ ਹੀ ਲੱਗ ਜਾਂਦਾ ਪਤਾ ਤਾਂ। ਠੀਕ ਹੈ, ਚੇਂਜ ਕਰਕੇ ਲੈ ਜੇ।
ਇੱਕ ਮਿੰਟ ਗੱਲ ਹੋਰ ਸੁਣ ਲਾ, ਬਾਲੇ ਕਹਿਣਗੇ ਬਾਈ ਹਰਦੇਵਾ ਤੂੰ ਮਹੀਨਾ ਚਲਾ ਲਿਆ ਹਨਾ, ਮਹੀਨੇ ਦੇ ਪੈਸੇ ਘਟਾ ਦੇ, ਦਿਹਾੜੀ ਘਟਾ ਦੇ, ਇੱਕ ਰੁਪਈਆ ਨਹੀਂ ਘਟਾਉਂਦਾ ਜਿੰਨੇ ਦਾ ਦਿੱਤਾ ਉਦੋਂ।
ਹਾਂ ਹਾਂ। ਨਾ, ਇੱਥੇ ਸਾਈਆਂ ਨਹੀਂ ਮੋੜਦੇ।
ਆਈਆਂ ਨਹੀਂ ਮੋੜਦੇ,
ਸਹੀ ਦੱਸਾਂ, ਜੇ ਚੀਜ਼ ਨਾ ਫਿੱਟ ਆਵੇ ਸਾਈਆਂ ਨਹੀਂ ਮੋੜਦੇ ਡੀਲਰ ਵਿੱਚ।
ਨਹੀਂ ਮੋੜਦੇ।
ਤੇ ਮੈਨੂੰ ਐਂ ਦੱਸ, ਹੁਣ ਟਰੈਕਟਰ ਪੂਰਾ ਵਧੀਆ ਚਲਾ ਕੇ ਉਹਨਾਂ ਨੇ ਦੇਖਣਾ।
ਸਾਰਾ ਓਰੀਜਨਲ ਸਾਰਾ।
ਤੇ ਹੁਣ ਮੈਂ ਤਾਂ ਉਹ ਨਹੀਂ ਯਾਰ, ਉਹ ਤਾਂ ਤੂੰ ਟਰੈਕਟਰ ਤਾਂ ਆਪਾਂ ਦੱਸਤਾ, ਰੇਟ ਵੀ ਇਹਨਾਂ ਨੇ ਦੇਖਣ ਵਾਲਿਆਂ ਨੇ ਦੇਖਿਆ ਹੋਣਾ ਵੀ ਕੀ ਰੇਟ ਆ ਹਨਾ।
ਹੂੰ
ਤੂੰ ਮੈਨੂੰ ਐਂ ਦੱਸ, ਜਿਹੜੀਆਂ ਤੂੰ ਬਾਅਦ ਦੇ ਵਿੱਚ ਬੋਲਦਾ ਹੁਣ ਉਹ ਕੰਮ ਕਰੇ ਆ।
ਮੈਂ ਨਹੀਂ ਕੁਛ ਕਹਿੰਦਾ, ਇੱਧਰ ਬਾਈ ਨਾਲ ਗੱਲ ਕਰ, ਕੀ ਕੁਛ ਕੀਤਾ, ਐਵੇਂ ਮੂੰਹੋਂ ਮੀਆਂ ਮਿੱਠੂ ਨਹੀਂ ਬਣਨਾ।
ਠੀਕ ਹੈ। ਠੀਕ ਹੈ। ਹਾਂ ਹਾਂ।
ਤਾਂ ਪੁੱਛ
ਜਿਵੇਂ ਤੇਲ ਪਾਣੀ ਦਾ ਹੀ ਕਹਿਣਾ ਹੁੰਦਾ।
ਹਾਂ, ਤੇਲ ਚੇਂਜ ਕਰਕੇ ਦਿੱਤਾ, ਬਾਕੀ ਸਾਰੇ ਡੰਡਾ ਡਰਾਈਵਰ ਸਭ ਕੁਝ ਦਿੱਤਾ।
ਠੀਕ ਹੈ। ਟਾਇਰਾਂ ਕਨੀ ਝਾਕਣ ਦੀ ਲੋੜ ਨਹੀਂ, ਟਾਇਰ ਤਾਂ ਚਾਰ ਹੀ ਨਵੇਂ ਨੇ।
ਟਾਇਰ ਚਾਰੇ ਨਵੇਂ ਪਾ ਗਏ ਆ। ਹਾਂ, ਘੋੜਾ ਬੰਪਰ ਆ, ਲਾਈਟਾਂ ਲੂਟਾਂ ਲਾ ਕੇ ਦਿੱਤੀਆਂ, ਵਧੀਆ ਠੀਕ ਆ।
ਠੀਕ ਹੈ, ਲਾਈਟਾਂ ਲਾ ਕੇ ਦਿੱਤੀਆਂ, ਘੋੜਾ ਬੰਪਰ ਲਾ ਕੇ ਦਿੱਤਾ, ਟਾਇਰ ਚਾਰੇ ਨਵੇਂ ਆ, ਤੇ ਬਾਕੀ ਇੰਜਣ ਵਾਲਾ ਜਿਹੜਾ ਆਇਲ ਆ ਉਹ ਵੀ ਚੇਂਜ ਕਰਕੇ ਦਿੱਤਾ।
ਹਾਂ, ਹਾਂਜੀ,
ਤੇ ਸੌ ਰੁਪਏ ਲੀਟਰ ਵਾਲਾ ਤਾਂ ਨਹੀਂ ਸੀ
ਸਰਬੋ ਕੰਪਨੀ ਦੇ ਮਿੱਠਿਆ ਹੈ।
ਸਰਬੋ ਕੰਪਨੀ ਦਾ? ਨਹੀਂ, ਅਸੀਂ ਤਾਂ ਪੁੱਛਦੇ ਆ, ਮੁੜ ਕੇ ਲੋਕ ਕਹਿੰਦੇ ਆ ਇੱਥੇ ਗੱਲਾਂ ਇਹ ਸਸਤਾ ਪਤਾ।
ਨਹੀਂ, ਇੱਕ ਮਿੰਟ ਗੱਲ ਸੁਣ ਲੈ, ਲੈ ਤੈਨੂੰ ਜਵਾਬ ਦੇਵਾਂ। ਦੇਖ ਇੱਕ ਮਿੰਟ ਗੱਲ ਸੁਣ, ਹਾਥੀ ਜਿਹੜਾ ਟਰੈਕਟਰ ਦੇਤਾ ਤੇ ਆਹ ਫੁੱਦੂ ਕੰਮ ਕਰਾਂਗੇ।
ਹਾਂਜੀ। ਠੀਕ ਹੈ। ਨਹੀਂ, ਲੋਕ ਕਹਿੰਦੇ ਆ ਨਾ ਇਹ ਵੀ ਵੀ ਪਾਈ ਜਾਂਦੇ ਆ ਤਾਂ ਤੇਲ ਦਾ
ਲੋਕ ਕਹਿੰਦੇ ਨਹੀਂ, ਲੋਕ ਜਿਹੜੇ ਕਹਿੰਦੇ ਆ ਉਹ ਕਰਦੇ ਆ, ਉਹ ਕਰਦੇ ਹੋਣਗੇ।
ਕਰਦੇ ਆ। ਠੀਕ ਹੈ। ਠੀਕ ਹੈ।
ਸਤਨਾਮ, ਪਹਿਲਾਂ ਤਾਂ ਬਾਈ ਦਾ ਆ ਮੂੰਹ ਮਿੱਠਾ ਦੇ, ਅੱਜ ਦੀਵਾਲੀ ਆ ਕੱਲ ਨੂੰ,
ਹਾਂਜੀ। ਠੀਕ ਹੈ। ਠੀਕ ਹੈ।
ਓਕੇ, thank.
ਹਾਂਜੀ।
ਠੀਕ ਹੈ ਗੱਲ। ਇੱਕ ਆ ਆਪਣਾ ਡੰਮੀ ਆਪਾਂ ਦਿੰਨੇ ਆ, ਤੇ ਇੱਕ ਆ ਬਾਈ ਨੂੰ ਆਪਣੇ ਵੱਲੋਂ ਛੋਟਾ ਜਿਹਾ ਗਿਫਟ ਖੋਲ ਦਿਓ, ਠੀਕ ਹੈ ਗੱਲ।
ਠੀਕ ਹੈ। ਤੇ ਆ ਮੈਂ ਪੁੱਛਣਾ ਸੀ ਜੇ ਮਿੰਨੀ ਟਰੈਕਟਰ ਵੀ ਮਿਲ ਗਿਆ ਡੰਮੀ। ਠੀਕ ਹੈ। ਠੀਕ ਹੈ। ਠੀਕ ਹੈ, ਗਿਫਟ ਵੀ ਮਿਲ ਗਿਆ। ਠੀਕ ਹੈ।
ਤੇ ਬਾਈ ਕੋਈ ਹੋਰ ਚੀਜ਼ ਰਹਿੰਦੀ ਆ, ਕੋਈ ਕਮੀ ਰਹਿੰਦੀ ਆ ਦੱਸ ਦੇ।
ਨਹੀਂ ਨਹੀਂ, ਬਹੁਤ ਬਹੁਤ ਖੁਸ਼ ਆਂ ਜੀ ਪੂਰੇ।
ਹੁਣ ਤਾਂ ਹੁਣ ਤਾਂ ਚਰਮਾ ਸ਼ਰਮਾ ਸਟਾਰਟ ਆ, ਚੱਲੀ ਜਾਂਦਾ,
ਠੀਕ ਹੈ।
ਨਹੀਂ ਨਹੀਂ ਨਹੀਂ, thank thank you, thank
ਜੇ ਬੰਦ ਹੋ ਗਿਆ ਫੇਰ ਨਹੀਂ ਸਾਹਿਬ ਚ ਆਉਣਾ ਕੰਮ
ਠੀਕ ਹੈ।
you ਬਹੁਤ,
ਹੈਂ,
ਅਜੇ ਤਾਂ ਜਿਵੇਂ ਕਹੀਏ ਪਾਇਆ ਵਾ ਕ੍ਰਾਸ, ਅਜੇ ਤਾਂ ਘੁੰਮੀ
thank you, ਮਿਹਰਬਾਨੀ।
ਚੱਲੀ ਜਾਂਦਾ।
ਜਾਂਦਾ।
ਮੈਂ ਗੱਲ ਦੱਸਦਾ ਸਤਨਾਮ ਤੈਨੂੰ,
ਹਾਂਜੀ।
ਬਾਹਲੇ ਵਾਰੀ ਗਿਆ ਆ, ਕਾਗਜ਼ ਨਹੀਂ ਨਾਲ ਜਾਣੇ, ਪਤਾ ਕੀ ਕਮਾਉਣੇ ਆ?
ਹੂੰ।
ਆਹ ਕਮਾਉਣੇ ਆ।
ਹੂੰ।
ਇੱਕ ਘਰ ਹੋਰ ਬਣ ਗਿਆ ਮਿੱਤਰਾਂ ਦਾ,
ਹੂੰ।
ਬਣ ਗਿਆ ਬਾਈ ਮੇਰਾ ਘਰ
ਹਾਂਜੀ ਹਾਂਜੀ, ਬਹੁਤ
ਬਣ ਗਿਆ, ਬਣ ਗਿਆ।
ਹੈ ਨਹੀਂ, ਮੇਰਾ ਘਰ ਬਣ ਗਿਆ ਨਾ ਉੱਥੇ।
ਆਉਂਦੇ ਜਾਂਦੇ। ਹਾਂ, ਹਾਂਜੀ ਹਾਂਜੀ,
ਲੈ ਬਾਈ ਮਿੱਤਰੋ, ਕਿਉਂ ਇਕੱਠੇ ਕਰੀ ਜਾਂਦਾ ਭਰਾ ਮੈਂ ਕਿ ਜਦੇ ਭੁੱਖਾ ਮਰਨ ਲੱਗਿਆ ਨਾ ਮੈਂ, ਇਹ ਮੇਰੀਆਂ ਬੈਂਕਾਂ, ਉਹਦੇ ਆਪਾਂ ਬੈਂਕ ਖੋਲ ਲਾਂਗੇ ਕਦੀ ਹੈ।
ਹੂੰ। ਸਹੀ ਗੱਲ ਆ।
ਰੋਟੀ ਚਾਹੀਦੀ ਦੋ ਦੋ ਤਿੰਨ ਟਾਈਮ, ਹੋਰ ਕੁਛ ਨਹੀਂ ਚਾਹੀਦਾ, ਠੀਕ ਹੈ ਨਾ ਗੱਲ ਵੀਰੇ। ਅੱਜ ਬਾਗੋ ਬਾਗਾ ਵੀਰੇ ਪੂਰਾ ਖੁਸ਼ ਆ।
ਪੂਰਾ ਖੁਸ਼ ਹਾਂ ਜੀ।
ਲੈ ਵੀ ਮਿੱਤਰੋ, ਅੱਜ ਮੇਰਾ ਰੱਬ ਖੁਸ਼ ਆ, ਮੇਰੀ ਤਾਂ ਦੀਵਾਲੀ ਬਣ ਗਈ ਅੱਜ।
ਠੀਕ ਹੈ। ਇੱਕ ਚੀਜ਼ ਹੋਰ ਤੁਹਾਨੂੰ ਕਲੀਅਰ ਕਰ ਦਿੰਦੇ ਆ, ਤੇ ਚਾਰ ਟਰੈਕਟਰ ਲੈਣੇ ਜੀ ਆਪਾਂ, ਚਾਰ ਟਰੈਕਟਰ ਲਏ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਜਮੀ ਨਵੇਂ ਆ ਤੇ ਆ ਵੀ ਨਵੇਂ ਹਰ ਗਿਆ ਸਰਮੇ ਤੋਂ ਲੈ ਕੇ ਗਏ ਆ, ਲੈਣ ਨੂੰ ਇਹ ਵੀ ਨਵਾਂ ਲੈ
ਹਾਂ
ਲੈ ਯਾਰ ਇੱਕ ਮੈਂ ਤੈਨੂੰ ਗੱਲ ਦੱਸ ਦੇਣਾ ਯਾਰ, ਠੀਕ ਹੈ ਗੱਲ, ਮੈਂ ਟਰੈਕਟਰਾਂ ਦਾ ਵਪਾਰ ਛੱਡ ਜੂਆਂ।
ਸਕਦੇ ਸੀ। ਹਾਂਜੀ
ਜਿਹੜੇ ਬਾਈ ਨੇ ਤਿੰਨ ਪਹਿਲਾਂ ਨਵੇਂ ਲੈਤੇ, ਭਾਵੇਂ ਕੁਛ ਹੀ ਲੈਤਾ, ਉਹਨਾਂ ਵਾਰੀ ਇੰਨੀ ਖੁਸ਼ੀ ਹੋਈ, ਇਹਦੇ ਵਾਰੀ ਜਿੰਨੀ ਖੁਸ਼ੀ ਹੋਈ ਆ, ਉਹਨਾਂ ਵਾਰੀ ਜੇ ਇੰਨੀ ਖੁਸ਼ੀ ਹੋਈ ਹੋਈ ਨਾ ਤੇ ਆਪਣੇ ਵੀ ਮਰੀ ਛੱਤਰ ਆ ਖੜਾ ਮੂੰਹ ਤੇ ਪੁੱਛ ਲੈ ਬਾਈ,
ਹਾਂਜੀ। ਹਾਂ ਹਾਂ,
ਹਾਂਜੀ।
ਠੀਕ ਹੈ ਵੀਰ ਜੀ, ਠੀਕ
ਪੁੱਛ ਲੈ।
ਹਰ ਇੱਕ ਆਪਣੇ ਬ੍ਰਾਂਡ ਦੀ ਆਪਣੀ ਖਿੱਚ ਹੁੰਦੀ ਆ ਵੀ ਆਹ ਵੀ ਲੈਣਾ ਸੀ, ਆਹ ਵੀ ਲੈਣਾ ਸੀ।
ਹੈ। ਖਿੱਚ ਹੁੰਦੀ ਹੈ। ਠੀਕ ਹੈ।
ਹਾਂ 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 ਹਾਂਜੀ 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 ਮਿਲ ਜੁਲ ਕੇ ਆ।
ਨਹੀਂ ਜਿੱਦਾਂ ਵਰਤ ਵਰਤਾਓ ਆਪਾਂ ਕੀਤਾ ਸੀ ਤੁਹਾਡੇ ਨਾਲ, ਜਿਹੜਾ ਜਿਹਾ ਤੁਹਾਨੂੰ ਚੀਜ਼ ਦਿੱਤੀ ਆ, ਤੁਸੀਂ ਉੱਥੇ ਬੈਠੇ ਉੱਥੇ ਬੈਠੇ ਡਰੀ ਜਾਂਦੇ ਹੋਵੋਗੇ ਯਾਰ ਕੀ ਪਤਾ ਕਹਿ ਜਾਊ ਯਾਰ ਕਿਵੇਂ ਹੋਊ ਕਿਵੇਂ ਨਹੀਂ ਹੋਊ, ਹਨਾ।
ਹਾਂ ਹੂੰ,
ਸਵੇਰ ਦੇ ਉਬਲਾ ਚੁਬਲੀ ਲੱਗੀ ਸੀ ਕਿ ਸ਼ਰਮਾ ਟਰੈਕਟਰ ਦਿਖਾ, ਚੱਲ ਟਰੈਕਟਰ ਦਾ ਤਿੰਨ ਘੰਟੇ ਮੈਂ ਵੀ ਨਹੀਂ ਦਿਖਾਇਆ।
ਹਾਂ।
ਨਹੀਂ ਠੀਕ ਆ, ਥੋੜੀਆਂ ਬਹੁਤੀਆਂ ਬੈਂਪਰ ਲਵਾਉਣ ਗਿਆ ਸੀ ਬੇਟਾ, ਉਹ ਸੀਟਾਂ ਵਗੈਰਾ ਮਾੜਾ ਮੋਟਾ ਕਰਵਾਉਣ ਗਏ ਸੀ ਟਰੈਕਟਰ ਦਾ ਕੰਮ, ਤੇ ਉਹ ਕਰਵਾਉਣ ਗਿਆ ਸੀ।
ਹਾਂ,
ਬਾਈ ਨੂੰ ਲੱਗਿਆ ਬਾਈ ਟਰੈਕਟਰ ਦੇਖਾਂ ਟਰੈਕਟਰ ਦੇਖਾਂ, ਹੁੰਦੀ ਹੈ ਨਾ ਖਿੱਚ ਦਿਲ ਦੇ ਵਿੱਚ।
ਠੀਕ ਹੈ। ਹੁੰਦੀ ਹੈ, ਹੁੰਦੀ ਹੈ।
ਤੇ ਜਦੋਂ ਬਾਈ ਨੇ ਮੜੀ ਝਲਕ ਦੇਖੀ ਕਹਿੰਦਾ ਕਿਆ ਬਾਤ ਆ ਸ਼ਰਮਾ, ਜਿੱਦਾਂ ਕਿਹਾ ਸੀ ਉਦਾਂ ਦੀ ਆ ਵੀਰੇ।
ਠੀਕ ਹੈ, ਠੀਕ ਹੈ।
ਠੀਕ ਹੈ ਗੱਲ। ਤੇ ਅੱਜ ਆਪਣਾ ਪ੍ਰਮਾਤਮਾ ਖੁਸ਼ ਆ, ਬਾਈ ਖੁਸ਼ ਆ।
ਹਾਂਜੀ
ਅੱਜ ਆਪਾਂ ਚਾਰ ਟਰੈਕਟਰਾਂ ਦੀ ਡਿਲੀਵਰੀ ਕਰਾਂਗੇ, ਤੇ ਇੱਕ ਸੰਗਰੂਰ ਤੋਂ ਆਏ ਬੈਠੇ ਆ, ਤੇ ਇੱਕ ਮਲੋਟ ਤੋਂ ਤੁਰੇ ਆਉਂਦੇ ਆ ਬਾਈ, ਤੇ ਇੱਕ ਫਾਜ਼ਿਲਕਾ ਤੋਂ ਆ ਰਹੇ ਆ ਬਾਈ।
ਹਾਂਜੀ।
ਠੀਕ ਹੈ, ਇੱਕ ਬਾਈ ਨੂੰ ਡਿਲੀਵਰੀ ਕਰਤੀ।
ਠੀਕ ਹੈ।
ਚੱਲਦੀ ਚੱਲਦੀ ਵੀਡੀਓ ਦੇ ਵਿੱਚ ਨਾ ਬਾਈ ਨੂੰ ਦਿਓ ਵਧਾਈਆਂ ਟਰੈਕਟਰ ਦੀਆਂ, ਠੀਕ ਹੈ ਗੱਲ, ਤੇ ਨਾਲੇ ਦਿਓ ਵਧਾਈ ਦੀਵਾਲੀ ਦੀਆਂ ਵੀਰੇ।
ਹਾਂਜੀ ਹਾਂਜੀ।
ਤੇ ਐਦਾਂ ਹੀ ਸੇਵਾ ਕਰਦੇ ਰਵਾਂਗੇ। ਆ ਕੇ ਦੇਖੋ ਸ਼ਰਮੇ ਕੋਲੇ, ਤੇ ਵੀਡੀਓ ਤੇ ਤਾਂ ਸਾਰੇ ਰੌਲਾ ਪਾਉਣ ਵਾਲੇ ਹੁੰਦੇ ਆ, ਪਰ ਰੌਲਾ ਪਾ ਕੇ ਜਿੱਦਾਂ ਪਾਉਂਦੇ ਆ ਉਹ ਗੱਲਾਂ ਤੇ ਪੂਰੇ ਵੀ ਉਤਰੀਏ ਤੇ ਵਰਤ ਗਏ ਵੀ।
ਹੂੰ, ਫੇਰ ਫਾਇਦਾ।
ਠੀਕ ਹੈ ਗੱਲ। ਮੈਂ ਸਹੁੰ ਖਾ ਕੇ ਕਹਿਣਾ, ਆਪਾਂ ਬਾਈ ਨੂੰ ਪਿੰਡ ਜਾ ਕੇ ਪੁੱਛ ਲਿਓ ਕਿ ਬਾਈ ਬਾਈ ਦਾ ਨੰਬਰ ਦੇਣਾ ਲੈ ਤੁਹਾਨੂੰ ਅੱਜ ਪਹਿਲੀ ਵਾਰ। ਬਾਈ ਨੰਬਰ ਕਿੰਨਾ ਤੇਰਾ?
ਬਿਆਸੀ ਅੱਠ ਅਠਤਾਲੀ ਤੇਈ ਸੱਤ ਉਣੱਤਰ।
ਲੈ ਬਾਈ ਦਾ ਨੰਬਰ ਨਾ ਬਾਈ ਨੂੰ ਕੋਈ ਚੋਰੀਓਂ ਪੁੱਛ ਲਿਓ ਕਿ ਬਾਈ ਸ਼ਰਮਾ ਕਿਵੇਂ ਆ, ਕਿੰਨਾ ਕੁ ਠੱਗ ਤੇ ਕਿੰਨਾ ਮਾੜਾ ਤੇ ਕਿੰਨਾ ਕੁ ਚੰਗਾ, ਪੁੱਛ ਲਿਓ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਗੱਲ, ਵਰਤੇ ਤੋਂ ਪਤਾ ਲੱਗਦਾ ਹੁੰਦਾ, ਵੀਡੀਓ ਤੋਂ ਭਕਾਈ ਮਾਰਨਾ ਤਾਂ ਬਾਹਲੇ ਫਿੱਠੇ ਆ।
ਠੀਕ ਹੈ।
ਠੀਕ ਹੈ ਗੱਲ। ਤੇ ਬਾਈ ਨੂੰ ਵਧਾਈਆਂ ਦਿਓ ਦੱਬ ਕੇ।
ਦੱਬ ਕੇ ਦੋ ਬਾਈ ਨੂੰ ਵਧਾਈਆਂ, ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਵੱਲੋਂ ਵੀ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਮੁਬਾਰਕਾਂ।
ਹਾਂਜੀ।
ਮਹਾਰਾਜ ਸਭ ਨੂੰ ਚੜ੍ਹਦੀ ਕਲਾ ਰੱਖੇ, ਖੁਸ਼ ਰਹੋ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਦੱਬ ਕੇ।
ਦੋ ਦਿਨ ਆ ਬਾਈ,
ਹਾਂਜੀ।
ਅੱਜ ਕੱਲ ਤੇ ਪਰਸੋਂ, ਤਿੰਨ ਦਿਨ ਸ਼ਰਮਾ ਦੋ ਪ੍ਰਾਂਤਾਂ ਜਿਹੜਾ ਦਿਲ ਕੱਢ ਕੇ ਰੱਖੂਗਾ।
ਠੀਕ ਹੈ, ਠੀਕ ਹੈ,
ਦੀਵਾਲੀ ਤੇ ਆਪਾਂ ਟਰੈਕਟਰ ਵੰਡਣੇ ਆ।
ਠੀਕ ਹੈ, ਠੀਕ ਹੈ।
ਠੀਕ ਹੈ ਗੱਲ। ਤੇ ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਹਾਂਜੀ।
ਵੀਡੀਓ ਵਧੀਆ ਲੱਗੀ ਨਾ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਸਤਿ
ਧੰਨਵਾਦ ਜੀ,
ਸਤਿ ਸ਼੍ਰੀ ਅਕਾਲ, ਸਤਿ
ਸ਼੍ਰੀ ਅਕਾਲ।
ਧੰਨਵਾਦ ਜੀ।
ਸ਼੍ਰੀ ਅਕਾਲ, ਸਤਿ।